ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kuku di Kitchen ਵਿੱਚ। ਇਸ ਦੀਵਾਲੀ ਅਸੀਂ ਆਪਣੀ ਕਿਚਨ 'ਚ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਡ੍ਰਾਈ ਫਰੂਟ ਦੇ ਲੱਡੂ, ਜੋ ਕਿ ਸਿਰਫ ਪੰਦਰਾਂ ਮਿੰਟ 'ਚ ਬਣ ਕੇ ਤਿਆਰ ਹੋ ਜਾਣਗੇ। ਇਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਇੱਕ ਪੈਨ ਵਿੱਚ ਅੱਧਾ ਚਮਚ ਦੇਸੀ ਘੀ ਗਰਮ ਕਰਾਂਗੇ। ਜਦੋਂ ਇਹ ਗਰਮ ਹੋ ਜਾਏਗਾ, ਇਹਦੇ ਵਿੱਚ ਅੱਧਾ ਕੱਪ ਬਰੀਕ ਕੱਟੇ ਹੋਏ ਬਦਾਮ ਪਾਵਾਂਗੇ। ਬਦਾਮਾਂ ਨੂੰ ਅਸੀਂ ਇੱਕ ਮਿੰਟ ਵਾਸਤੇ ਘੀ 'ਚ ਭੁੰਨ ਲੈਣਾ। ਇੱਕ ਮਿੰਟ ਬਾਅਦ ਅਸੀਂ ਇਹਦੇ ਵਿੱਚ ਅੱਧਾ ਕੱਪ ਬਰੀਕ ਕੱਟੇ ਹੋਏ ਕਾਜੂ ਪਾਵਾਂਗੇ। ਇਹਨੂੰ ਵੀ ਅਸੀਂ ਤੀਹ ਸੈਕਿੰਡ ਵਾਸਤੇ ਬਦਾਮਾਂ ਨਾਲ ਭੁੰਨਾਂਗੇ। ਜਦੋਂ ਇਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਜਾਏਗਾ ਤਾਂ ਅਸੀਂ ਇਹਦੇ ਵਿੱਚ ਇੱਕ ਤਿਹਾਈ ਕੱਪ ਬਰੀਕ ਕੱਟਿਆ ਹੋਇਆ ਪਿਸਤਾ ਪਾਵਾਂਗੇ। ਤਿੰਨਾਂ ਨਟਸ ਨੂੰ ਅਸੀਂ ਹਲਕਾ ਜਿਹਾ ਰੰਗ ਬਦਲਣ ਤੱਕ ਹੀ ਭੁੰਨਣਾ। ਇਹਨਾਂ ਤੇ ਹੁਣ ਬਹੁਤ ਸੋਹਣਾ ਕਲਰ ਆ ਗਿਆ ਤੇ ਇਹਨੂੰ ਅਸੀਂ ਠੰਡਾ ਹੋਣ ਲਈ ਕਿਸੇ ਹੋਰ ਭਾਂਡੇ 'ਚ ਕੱਢ ਦਾਂਗੇ ਤੇ ਇਸੀ ਪੈਨ ਵਿੱਚ ਅਸੀਂ ਦੁਬਾਰਾ ਤੋਂ ਇੱਕ ਚਮਚ ਦੇਸੀ ਘੀ ਗਰਮ ਕਰਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਕੁਝ ਬੀਜ ਪਾਵਾਂਗੇ, ਜਿਸ ਤਰ੍ਹਾਂ ਕਿ ਅੱਧਾ ਕੱਪ ਅਸੀਂ ਲਿੱਤਾ ਹੈ ਕੱਦੂ ਦਾ ਤੇ ਤਰਬੂਜ ਦਾ ਬੀਜ, ਇੱਕ ਤਿਹਾਈ ਕੱਪ ਲਿੱਤਾ ਸੀ ਖਰਬੂਜੇ ਦਾ ਬੀਜ, ਦੋ ਚਮਚ ਅਸੀਂ ਪਾਵਾਂਗੇ ਇੱਥੇ ਅਲਸੀ ਦੇ ਬੀਜ ਤੇ ਦੋ ਚਮਚ ਹੀ ਅਸੀਂ ਇੱਥੇ ਚਿੱਟੇ ਤਿਲ ਪਾਵਾਂਗੇ। ਇਸ ਸਭ ਨੂੰ ਅਸੀਂ ਇੱਕ ਮਿੰਟ ਵਾਸਤੇ ਭੁੰਨ ਲਾਂਗੇ। ਜਦੋਂ ਇਹਨਾਂ ਵਿੱਚੋਂ ਹਲਕੀ ਜਿਹੀ ਤਿੜਕਣ ਦੀ ਆਵਾਜ਼ ਆਣੀ ਸ਼ੁਰੂ ਹੋਏਗੀ ਤਾਂ ਅਸੀਂ ਇਹਦੇ ਵਿੱਚ ਇੱਕ ਤਿਹਾਈ ਕਿਸ਼ਮਿਸ਼ ਪਾ ਦਾਂਗੇ। ਕਿਸ਼ਮਿਸ਼ ਪਾਉਣ ਤੋਂ ਬਾਅਦ ਅਸੀਂ ਇਹਨੂੰ ਕੁਝ ਸੈਕਿੰਡ ਵਾਸਤੇ ਭੁੰਨ ਲਾਂਗੇ। ਹੁਣ ਇਹ ਚੰਗੀ ਤਰ੍ਹਾਂ ਭੁੰਨ ਗਿਆ, ਇਹਨੂੰ ਵੀ ਆਪਾਂ ਸਾਈਡ ਤੇ ਠੰਡਾ ਹੋਣ ਲਈ ਰੱਖ ਦਾਂਗੇ। ਹੁਣ ਅਸੀਂ ਇੱਕ ਕੜਾਹੀ ਵਿੱਚ ਦੋ ਚਮਚ ਦੇਸੀ ਘੀ ਦੇ ਲਵਾਂਗੇ। ਇਹ ਲੱਡੂ ਬਣਾਉਣ ਵਾਸਤੇ ਅਸੀਂ ਟੋਟਲ ਸਾਢੇ ਤਿੰਨ ਚਮਚ ਦੇਸੀ ਘੀ ਦਾ ਉਪਯੋਗ ਕੀਤਾ ਹੈ। ਇਹਦੇ 'ਚ ਅਸੀਂ ਹੁਣ ਢਾਈ ਕੱਪ ਸੁੱਕਾ ਨਾਰੀਅਲ ਕੱਦੂਕਸ ਕਰਕੇ ਪਾਵਾਂਗੇ। ਤੁਸੀਂ ਇੱਥੇ ਚਾਹੋ ਤਾਂ ਤਾਜ਼ਾ ਨਾਰੀਅਲ ਵੀ ਲੈ ਸਕਦੇ ਆ। ਇਹਨੂੰ ਅਸੀਂ ਦੋ ਮਿੰਟ ਵਾਸਤੇ ਭੁੰਨਣਾ ਹੈ। ਦੋ ਮਿੰਟ ਬਾਅਦ ਇਹਦਾ ਹਲਕਾ ਜਿਹਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏਗਾ।
ਨਾਰੀਅਲ ਸਾਡਾ ਭੁੰਨ ਗਿਆ। ਹੁਣ ਅਸੀਂ ਇਹਦੇ ਵਿੱਚ ਇੱਕ ਕੱਪ ਦੁੱਧ ਪਾਵਾਂਗੇ ਤੇ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਚੀਨੀ ਪਾਣੀ ਹੈ। ਮੈਂ ਇੱਥੇ ਇੱਕ ਤਿਹਾਈ ਕੱਪ ਚੀਨੀ ਪਾਈ ਹੈ। ਹੁਣ ਅਸੀਂ ਇਹਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਚੀਨੀ ਇਹਦੇ 'ਚ ਚੰਗੀ ਤਰ੍ਹਾਂ ਘੁਲ ਜਾਵੇ ਤੇ ਸਾਰਾ ਦੁੱਧ ਵੀ ਸੁੱਕ ਜਾਏਗਾ। ਉਨੀ ਦੇਰ 'ਚ ਹੀ ਇਹ ਨਾਰੀਅਲ ਥੋੜ੍ਹਾ ਜਿਹਾ ਸੌਫਟ ਵੀ ਹੋ ਜਾਏਗਾ। ਦੁੱਧ ਸਾਡਾ ਚੰਗੀ ਤਰ੍ਹਾਂ ਸੁੱਕ ਚੁੱਕਿਆ, ਨਾਰੀਅਲ ਵੀ ਥੋੜ੍ਹਾ ਸੌਫਟ ਹੋ ਗਿਆ। ਹੁਣ ਅਸੀਂ ਉਹ ਸਾਰਾ ਨਟਸ ਔਰ ਬੀਜ ਜੋ ਅਸੀਂ ਭੁੰਨ ਕੇ ਰੱਖੇ ਸੀ ਇਹਦੇ 'ਚ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਗੈਸ ਬੰਦ ਕਰ ਦਾਂਗੇ। ਹੁਣ ਸਾਡਾ ਮਿਸ਼ਰਣ ਇਹ ਬਿਲਕੁਲ ਤਿਆਰ ਹੋ ਗਿਆ ਲੱਡੂ ਬਣਾਉਣ ਵਾਸਤੇ। ਅਸੀਂ ਇਹਨੂੰ ਇੱਕ ਦੂਜੇ ਭਾਂਡੇ 'ਚ ਕੱਢ ਕੇ ਠੰਡਾ ਕਰ ਲਾਂਗੇ। ਅਸੀਂ ਇਹਨੂੰ ਇੰਨਾ ਕੁ ਠੰਡਾ ਕਰਨਾ ਕਿ ਅਸੀਂ ਇਹਨੂੰ ਆਰਾਮ ਨਾਲ ਆਪਣੇ ਹੱਥਾਂ 'ਚ ਲੈ ਸਕੀਏ। ਅਗਰ ਇਹ ਬਹੁਤ ਜ਼ਿਆਦਾ ਠੰਡਾ ਹੋ ਜਾਏਗਾ ਤਾਂ ਇਹਦੇ ਲੱਡੂ ਨਹੀਂ ਬਣਨਗੇ, ਇਸ ਲਈ ਇਹਨੂੰ ਹਲਕਾ ਜਿਹਾ ਕੋਸਾ ਕੋਸਾ ਹੋਏਗਾ, ਉਸੇ ਟਾਈਮ ਅਸੀਂ ਲੱਡੂ ਬਣਾਉਣੇ ਸ਼ੁਰੂ ਕਰਨੇ ਹੈ। ਹੁਣ ਅਸੀਂ ਇਹਨੂੰ ਆਪਣੇ ਹੱਥਾਂ 'ਚ ਈਜ਼ਲੀ ਲੈ ਸਕਦੇ ਹਾਂ। ਇਸ ਤਰੀਕੇ ਨਾਲ ਤੁਸੀਂ ਲੈ ਕੇ ਜਿਵੇਂ ਵੀ ਕੋਈ ਪਿੰਨੀ ਜਾਂ ਲੱਡੂ ਬਣਾਉਂਦੇ ਹੋ, ਤੁਸੀਂ ਲੱਡੂਆਂ ਨੂੰ ਤਿਆਰ ਕਰ ਲੈਣਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਔਰ ਬਹੁਤ ਹੀ ਜਲਦੀ ਇਹ ਲੱਡੂ ਬਣ ਕੇ ਤਿਆਰ ਹੋ ਜਾਣਗੇ। ਤੁਸੀਂ ਇਸ ਨੂੰ ਇਸ ਦੀਵਾਲੀ ਤੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਪਸੰਦ ਆਣਗੇ। ਅਸੀਂ ਇਹਨਾਂ ਲੱਡੂਆਂ ਨੂੰ ਬਣਾਉਣ ਵਾਸਤੇ ਚੀਨੀ ਦਾ ਇਸਤੇਮਾਲ ਕੀਤਾ ਹੈ। ਤੁਸੀਂ ਚਾਹੋ ਤਾਂ ਇਹਦੇ 'ਚ ਸ਼ਹਿਦ ਜਾਂ ਖਜੂਰ ਵੀ ਪਾ ਸਕਦੇ ਹੋ। ਇਸ ਤਰੀਕੇ ਨਾਲ ਇਹ ਲੱਡੂ ਬਣ ਕੇ ਤਿਆਰ ਹੋ ਗਏ ਹੈ ਤੇ ਆਓ ਹੁਣ ਅਸੀਂ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ। ਸਰਦੀਆਂ 'ਚ ਇਹ ਲੱਡੂ ਸਿਹਤ ਵਾਸਤੇ ਬਹੁਤ ਚੰਗੇ ਆ। ਤੁਸੀਂ ਇਹਨਾਂ ਨੂੰ ਬਣਾ ਕੇ ਸਟੋਰ ਕਰ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਔਰ ਫੈਮਿਲੀ ਮੈਂਬਰਸ ਨੂੰ ਦੇ ਸਕਦੇ ਹੋ। ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੀ ਵੀਡੀਓ ਪਸੰਦ ਆਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਡੀ ਵੀਡੀਓ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।